NTV Punjab Himachal Haryana ਦੇਖ ਰਹੇ ਹੋ ਤੁਸੀਂ। ਤਾਂ ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਅਸੀਂ ਇੱਕ ਚੀਜ਼ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ। ਜਦੋਂ ਅੰਮ੍ਰਿਤਸਰ ਦੇ ਕੁਝ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਹੋਈ ਸੀ, ਤਾਂ ਦੋ ਚਿਹਰੇ ਉੱਥੇ ਬਹੁਤ ਜ਼ਿਆਦਾ ਨਜ਼ਰ ਆਏ। ਇੱਕ ਸੀ ਡੀਸੀ ਅੰਮ੍ਰਿਤਸਰ ਸ਼੍ਰੀਮਤੀ ਸਾਕਸ਼ੀ ਸਾਹਨੀ ਤੇ ਦੂਸਰੇ ਸਨ ਸਰਦਾਰ ਮਨਿੰਦਰ ਸਿੰਘ ਐਸਐਸਪੀ ਦਿਹਾਤੀ। ਔਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਪੂਰੀ ਟੀਮ ਜੋ ਇਹਨਾਂ ਨੇ ਕੰਮ ਕੀਤਾ, ਸਾਡੇ ਚੈਨਲ ਤੇ ਬਹੁਤ ਸਾਰੇ ਕਮੈਂਟਸ ਆਏ ਸੀ ਇਹਨਾਂ ਨੂੰ ਐਪਰੀਸ਼ੀਏਟ ਕਰਨ ਦੇ ਲਈ, ਤਾਂ ਅਸੀਂ ਉਹ ਆਪਣਾ ਵਾਅਦਾ ਪੂਰਾ ਕਰ ਰਹੇ ਹਾਂ। ਔਰ ਨਾਲ ਖਬਰ ਤੋਂ ਪਹਿਲਾਂ ਸਰ, ਸਾਡੇ ਦਰਸ਼ਕਾਂ ਦਾ ਇੱਕ ਬਹੁਤ ਸਾਰੇ ਕਮੈਂਟ ਸੀਗੇ ਕਿ ਜਦੋਂ ਵੀ ਤੁਸੀਂ ਇਹਨਾਂ ਦੇ ਨਾਲ ਗੱਲ ਕਰੋਗੇ ਤਾਂ ਇਸ ਦੇ ਉੱਪਰ ਜ਼ਰੂਰ ਗੱਲ ਕਰਿਓ ਕਿ ਜਿਹੜੀ ਤੁਹਾਡੀ ਸੇਵਾ ਵਾ, ਸਾਨੂੰ ਬਹੁਤ ਵਧੀਆ ਲੱਗਿਆ। ਉਹ ਦਰਸ਼ਕਾਂ ਨੂੰ ਪਹਿਲਾਂ ਕੀ ਕਹਿਣਾ ਚਾਹੋਗੇ?
Thank you ਜੀ। ਇਹ ਪੰਜਾਬ ਦੇ ਉੱਤੇ ਜਿਹੜੀ ਬਹੁਤ ਹੀ ਮਾਰ ਪਈ ਹੈ ਹੜ੍ਹਾਂ ਦੀ, ਇਹਦੇ 'ਚ ਅਸੀਂ ਡਿਊਟੀ ਨਿਭਾਉਂਦੇ ਹੋਏ, ਫਰਜ਼ ਨਿਭਾਉਂਦੇ ਹੋਏ, ਲੋਕਾਂ ਦਾ ਸਾਥ ਜਿੱਥੇ ਸਾਡੀ ਸਭ ਤੋਂ ਜ਼ਿਆਦਾ ਜ਼ਰੂਰਤ ਸੀ, ਔਨ ਗਰਾਊਂਡਸ ਅਸੀਂ ਪਹੁੰਚਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਜਿਹੜੀਆਂ ਸਮੱਸਿਆਵਾਂ ਸੀ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਕਿ ਸਾਡੇ ਜਿਹੜੇ ਰਿਸਪੌਂਸ ਸਟੇਟ ਦੇ ਹੋਣ ਤਾਂ ਉਸੇ ਤਰੀਕੇ ਨਾਲ ਅਸੀਂ ਆਪਣੇ ਰਿਸਪੌਂਸਿਸ ਨੂੰ ਕੈਲੀਬ੍ਰੇਟ ਕਰ ਸਕੀਏ। ਤਾਂ ਲੋਕਾਂ ਨੇ ਜਿਹੜਾ ਮਾਣ ਸਤਿਕਾਰ ਪਿਆਰ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਟਰਾਮਾਡੋਲ ਦੀ ਬਹੁਤ ਵੱਡੀ ਖੇਪ ਜਿਹੜੀ ਆ ਉਹ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਆ। ਜਾਣਕਾਰੀ ਕੀ ਆ, ਤਾਂ ਅਸੀਂ ਸਰਦਾਰ ਮਨਿੰਦਰ ਸਿੰਘ ਹੋਣਾਂ ਤੋਂ ਸਾਰੀ ਜਾਣਕਾਰੀ ਲਵਾਂਗੇ। ਸਰ, ਅੱਜ ਦੀ ਜਾਣਕਾਰੀ ਕੀ ਹੈ ਜੋ ਟਰਾਮਾਡੋਲ ਦੀ ਬੜੀ ਵੱਡੀ ਖੇਪ ਫੜੀ ਗਈ ਹੈ?
ਦੇਖੋ ਜੀ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਬਹੁਤ ਹੀ ਸਕਸੈਸਫੁਲੀ ਜਿਹੜਾ ਚੱਲ ਰਿਹਾ ਹੈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਨੇ ਕਾਰਵਾਈ ਕਰਦਿਆਂ ਇੱਕ ਜੋਬਨ ਨਾਂ ਦੇ ਵਿਅਕਤੀ ਨੂੰ ਫੜਿਆ। ਯੋਧੇ ਪਿੰਡ ਦਾ ਰਹਿਣ ਵਾਲਾ ਇਹ, ਥਾਣਾ ਬਿਆਸ। ਇਹਦੇ ਕੋਲੋਂ ਇਹਦੀ ਜਦੋਂ ਗੱਡੀ ਦੀ ਚੈਕਿੰਗ ਹੋਈ, 1,08,000 ਟਰਾਮਾਡੋਲ ਦੀਆਂ ਟੈਬਲੇਟਸ, ਇੱਕ ਗਲੋਕ ਪਿਸਟਲ, ਪੰਜ ਜਿੰਦਾ ਰੌਂਦ ਤੇ ਇਹ ਸਾਰੀ ਰਿਕਵਰੀ ਇਹਦੇ ਤੋਂ ਇਫੈਕਟ ਕੀਤੀ ਗਈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਦੇ ਖਿਲਾਫ ਪਹਿਲਾਂ ਵੀ 9 ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਸੀਗੇ, ਜਿਹਦੇ ਚੋਂ ਅਟੈਂਪਟ ਟੂ ਮਰਡਰ, ਡਕੈਤੀ ਅਤੇ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਤਹਿਤ ਇਹ 'ਤੇ ਪਹਿਲਾਂ ਵੀ 9 ਮੁਕੱਦਮੇ ਦਰਜ ਕੀਤੇ ਗਏ ਨੇ।
ਸਰ, ਜਿਹੜੀ ਇਹ ਖੇਪ ਸੀ ਕਿੱਥੋਂ ਆਈ ਸੀ ਔਰ ਕਿਸ ਤਰੀਕੇ ਦੇ ਨਾਲ ਮੰਗਵਾਈ ਗਈ?
ਇਹ ਆਪਣੇ ਸਾਥੀਆਂ ਦੇ ਨਾਲ ਰਲ ਕੇ ਦਿੱਲੀਓਂ ਜਿਹੜੀਆਂ ਕੰਪਨੀਜ਼ ਹੁੰਦੀਆਂ ਨੇ, ਜਿਹੜੀਆਂ ਟਰਾਂਸਪੋਰਟ ਕੰਪਨੀਜ਼ ਹੁੰਦੀਆਂ ਨੇ, ਜਿਹੜੀਆਂ ਬੱਸਾਂ ਚੱਲਦੀਆਂ ਨੇ, ਉਹਨਾਂ ਤੋਂ ਤੋੜੇ ਮੰਗਾ ਕੇ ਉਹਨਾਂ ਦੇ ਤੋੜਿਆਂ ਦੇ ਉੱਤੇ ਲਿਖ ਦਿੰਦੇ ਸੀਗੇ ਕਿ ਇਹ ਜਿਹੜੀ ਹੈਗੀ ਹੈ ਹਾਊਸ ਹੋਲਡ ਆਈਟਮਸ ਨੇ, ਹਾਊਸ ਹੋਲਡ ਆਈਟਮਸ ਚੋਂ ਕਰੋਕਰੀ ਆਈਟਮਸ, ਇਹ ਸਾਰੀਆਂ ਲਿਖ ਦਿੰਦੇ ਸੀ। ਤੇ ਦੋ ਤੋੜੇ ਇਹਨੇ ਮੰਗਾਏ ਸੀਗੇ ਦਿੱਲੀ ਤੋਂ ਬੱਸ ਰਾਹੀਂ, ਜੋ ਇਹਨੇ ਰਿਸੀਵ ਕੀਤੇ ਤੇ ਸਾਡੀ ਟੀਮ ਨੇ ਚੈਕਿੰਗ ਕਰਦਿਆਂ, ਵਧੀਆ ਚੈਕਿੰਗ ਕਰਦਿਆਂ ਇਹ ਤੋਂ ਰਿਕਵਰ ਕੀਤੇ ਨੇ।
ਸਰ, ਜਿਹੜੀ ਇਹ ਟਰਾਮਾਡੋਲ ਦੀ ਖੇਪ ਆਈ ਸੀ, ਜਿਸ ਕੰਪਨੀ ਦੇ ਕੋਲ ਬਣੀ ਆ ਜਾਂ ਜਿੱਥੋਂ ਇਹਨਾਂ ਨੇ ਮੰਗਵਾਈ ਸੀ, ਉੱਥੋਂ ਤੱਕ ਪਹੁੰਚ ਕੀਤੀ ਗਈ ਹੈ?
ਜੀ ਬਿਲਕੁਲ ਜੀ, ਜਿਹੜੀ ਪੰਜਾਬ ਪੁਲਿਸ ਨੇ ਪਹਿਲਾਂ ਵੀ ਇੱਦਾਂ ਦੇ ਕਾਫੀ ਜਿਹੜੇ ਸਾਡੇ ਸਾਹਮਣੇ ਮੁਕੱਦਮੇ ਆਏ ਨੇ ਤੇ ਅਸੀਂ ਬਿਲਕੁਲ ਹਰੇਕ ਮੁਕੱਦਮੇ ਦੀ ਤਹਿ ਤੱਕ ਜਾਂਦੇ ਹਾਂ। ਇਸ 'ਚ ਵੀ ਜਾਵਾਂਗੇ, ਜਿਹੜੀਆਂ ਫਾਰਵਰਡ ਤੇ ਸਾਰੀਆਂ ਬੈਕਵਰਡ ਲਿੰਕੇਜਸ ਇਹਦੀਆਂ ਤਹਿਕੀਕਾਤ ਕਰਦਿਆਂ ਹੋਇਆਂ ਪ੍ਰੋਪਰ ਅਸੀਂ ਜਿਹੜੇ ਮੁਲਜ਼ਮ ਨੇ ਹੋਰ ਵੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਤੇ ਸਾਰਿਆਂ ਨੂੰ ਜਿਹੜੀ ਹੈਗੀ ਬਣਦੀ ਸਜ਼ਾ ਉਹ ਦਵਾਵਾਂਗੇ।
ਸਰ, ਇਹਨਾਂ ਦੀ ਸਪਲਾਈ ਇਹ ਮੰਗਵਾ ਕੇ ਫਿਰ ਕਿਸ ਜਗ੍ਹਾ ਕਰਦਾ ਸੀ? ਅੰਮ੍ਰਿਤਸਰ ਦਿਹਾਤੀ ਜਾਂ ਇਸ ਤੋਂ ਇਲਾਵਾ ਬਾਹਰ ਵੀ ਕਿਤੇ?
ਜੀ, ਫਿਲਹਾਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹ ਆਇਆ ਕਿ ਅੰਮ੍ਰਿਤਸਰ ਦਿਹਾਤੀ ਦੇ ਇਲਾਕੇ 'ਚ ਵੱਖ-ਵੱਖ ਪਿੰਡਾਂ 'ਚ ਵੱਖ-ਵੱਖ ਜਗ੍ਹਾ ਤੇ ਇਹਨਾਂ ਨੇ ਜਿਹੜੇ ਇਹਦੇ ਗੁਰਗੇ ਰੱਖੇ ਹੋਏ ਸੀਗੇ, ਉਹਨਾਂ ਦੇ ਥਰੂ ਇਹ ਸਾਡੇ ਇਲਾਕੇ 'ਚ ਇਹ ਸਪਲਾਈ ਕਰਦਾ ਸੀਗਾ।
ਸਰ, ਉਹਨਾਂ ਮੈਡੀਕਲ ਸਟੋਰ ਦੇ ਉੱਪਰ ਵੀ ਪਹੁੰਚ ਕੀਤੀ ਜਾਊਗੀ, ਕਿਉਂਕਿ ਬਹੁਤ ਸਾਰੇ ਮੈਡੀਕਲ ਵਾਲੇ ਜਿਹੜੇ ਉਹ ਇਸ ਆੜ ਦੇ ਵਿੱਚ ਇਹਨਾਂ ਚੀਜ਼ਾਂ ਦਾ ਧੰਦਾ ਕਰਦੇ ਆ?
ਜੀ ਬਿਲਕੁਲ ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ, ਜਿਹੜੇ ਵੀ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਆ ਬਿਲਕੁਲ ਪ੍ਰੋਪਰਲੀ ਖੰਗਾਲੇ ਜਾ ਰਹੇ ਹੈ ਤੇ ਜਿਹੜੇ ਜਿਹੜੇ ਵੀ ਇਹਦੇ 'ਚ ਦੋਸ਼ੀ ਹੋਣਗੇ, ਪਾਏ ਜਾਣਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ।
ਸਰ, ਤਿਉਹਾਰਾਂ ਦਾ ਸੀਜ਼ਨ ਸਟਾਰਟ ਹੋ ਚੁੱਕਿਆ, ਹੁਣ ਦਿਨ ਚੱਲ ਰਹੇ ਨੇ, ਉਹਦੇ ਲਈ ਲੋਕਾਂ ਨੂੰ ਕੀ ਹਦਾਇਤਾਂ ਨੇ? ਕਿਉਂਕਿ ਆਤਿਸ਼ਬਾਜ਼ੀ ਵੀ ਅਗਾਂਹ ਚੱਲਣੀ ਹੈ, ਲੋਕ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਸੇਫ ਰੱਖਣ?
ਦੇਖੋ ਜੀ, ਇਹ ਜਿਹੜਾ ਤਿਉਹਾਰਾਂ ਦਾ ਸਮੇਂ ਹੈਗਾ, ਇੱਥੇ ਸਾਡੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਨੇ ਬਹੁਤ ਹੀ ਸਾਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਅਮਨ ਕਾਨੂੰਨ ਦੀ ਵਿਵਸਥਾ ਨੂੰ ਬਿਲਕੁਲ ਮੇਨਟੇਨ ਕਰਕੇ ਰੱਖਿਆ ਜਾਵੇ। ਪੰਜਾਬ ਪੁਲਿਸ, ਅੰਮ੍ਰਿਤਸਰ ਦਿਹਾਤੀ ਪੁਲਿਸ ਪੂਰੀ ਮੁਸਤੈਦ ਹੈ। ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਜਿਹੜੇ ਇਹ ਤਿਉਹਾਰਾਂ ਦੇ ਦਿਨ ਨੇ, ਇਹ ਤੁਸੀਂ ਵਧੀਆ ਤਰੀਕੇ ਨਾਲ ਬਤੀਤ ਕਰੋ। ਬਸ ਆਪਣਾ ਆਪਣੇ ਜਿਹੜਾ ਆਪਣਾ ਪਰਿਆਵਰਨ ਹੈ, ਵਰਨ ਹੈਗਾ ਤੇ ਆਪਣਾ ਜਿਹੜਾ ਨੇਚਰ ਹੈ, ਆਪਣਾ ਐਨਵਾਇਰਮੈਂਟ ਹੈ, ਆਪਣੀਆਂ ਫਿਊਚਰ ਜਨਰੇਸ਼ਨਸ ਹੈ, ਉਹਨਾਂ ਦਾ ਧਿਆਨ ਰੱਖੀਏ ਕਿ ਜਿਹੜੇ ਇਹ ਪੋਲਿਊਸ਼ਨ ਕਰਕੇ ਆਪਾਂ ਉਹਨਾਂ ਲਈ ਹੀ ਆਪਣਾ ਜਿਹੜਾ ਧਰਤੀ ਹੈ ਉਹਨਾਂ ਲਈ ਅਸੁਰੱਖਿਅਤ ਬਣਾ ਰਹੇ ਹਾਂ। ਆਪਾਂ ਉਹਦਾ ਧਿਆਨ ਰੱਖਦਿਆਂ ਹੋਇਆਂ ਜਿਹੜੇ ਨੋਰਮਲ ਨੈਚੁਰਲ ਤਰੀਕੇ ਨਾਲ ਅਸੀਂ ਪਹਿਲਾਂ ਆਪਣੇ ਤਿਉਹਾਰ ਜਿਹੜੇ ਮਨਾਉਂਦੇ ਸੀਗੇ ਦੀਵੇ ਬਾਲ ਕੇ, ਇਹ ਸਾਰੇ ਜਿਹੜੇ ਹੈਗੇ ਇਸ ਤਰੀਕੇ ਨਾਲ ਆਪਾਂ ਆਪਣੇ ਤਿਉਹਾਰ ਮਨਾਈਏ ਤੇ ਸਾਰਾ ਖੁਸ਼ਹਾਲ ਮਾਹੌਲ ਇੱਥੇ ਰੱਖੀਏ।
ਮਿਹਰਬਾਨੀ ਸਰ। ਤੁਹਾਨੂੰ ਦੱਸ ਦਈਏ ਕਿ ਜੋ ਅੱਜ ਟਰਾਮਾਡੋਲ ਦੀ ਇੱਕ ਖੇਪ ਫੜੀ ਗਈ ਆ, ਤਾਂ ਪੂਰੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਗਈ ਆ। ਜਿਹੜੇ ਰਹਿੰਦੇ ਦੋਸ਼ੀ ਨੇ, ਜਲਦ ਉਹਨਾਂ ਤੱਕ ਵੀ ਜਿਹੜੀ ਆ ਪਹੁੰਚ ਕੀਤੀ ਜਾਊਗੀ ਔਰ ਜਲਦੀ ਉਹਨਾਂ ਤੇ ਕਾਬੂ ਪਾ ਲਿਆ ਜਾਊਗਾ। ਤਦ ਤੱਕ ਲਈ ਦੇਖਦੇ ਰਹੋ NTV Punjab, Himachal, Haryana. Cameraman Vajinder ਦੇ ਨਾਲ ਕਸ਼ਮੀਰ ਸਿੰਘ ਗਿੱਲ।